ਆ ਦੇਖੋ ਤੁਸੀਂ, ਆਹ ਕਈ ਵਾਰ ਆਪਾਂ ਅੱਗ ਦੇਖਦੇ ਹਾਂ, ਦੁਕਾਨਦਾਰ ਜਿਹੜੇ ਨਾ ਅੱਗ ਲਾ ਦਿੰਦੇ ਆ। ਤਾਂ ਆ ਜੀਰਾ ਗੇਟ ਦੇ ਵਿੱਚ ਜਿਹੜੀ ਅੱਗ ਲਾਈ ਆ, ਤੁਸੀਂ ਦੇਖ ਹੀ ਸਕਦੇ ਹੋ। ਤਾਂ ਇਹਦਾ ਰੀਜ਼ਨ ਇਹ ਹੈ ਕਿ ਜੇ ਮੰਨ ਲਓ ਕੋਈ ਵੀ ਬੰਦਾ ਇੱਥੇ ਆ ਕੇ ਕਾਰ ਖਿਲਾਰ ਦਿੰਦਾ, ਤਾਂ ਉਹਨੂੰ ਪਤਾ ਨਹੀਂ ਲੱਗਦਾ ਕਿ ਥੱਲੇ ਅੱਗ ਲੱਗੀ ਆ, ਤਾਂ ਕੀ ਉਹ ਕਾਰ ਸੜੂਗੀ ਜਾਂ ਨਹੀਂ ਸੜੂਗੀ, ਤੁਸੀਂ ਦੱਸ ਦਿਓ। ਗੱਲ ਮਾੜੀ ਮੋਟੀ ਆ, ਛੋਟੀ ਗੱਲ ਆ, ਵੱਡੀ ਗੱਲ ਆ, ਪਰ ਜਦੋਂ ਇੱਥੇ ਹਾਦਸਾ ਹੋ ਗਿਆ ਉਦੋਂ ਇਹੀ ਗੱਲ ਵੱਡੀ ਹੋ ਜਾਣੀ ਆ। ਉਸ ਦਾ ਉਸ ਕਾਰ ਦੇ, ਜਿਵੇਂ ਆਹ ਦੇਖੋ ਆਟੋ ਜਾ ਰਿਹਾ, ਉਸ ਕਾਰ ਦੇ ਵਿੱਚ ਪੈਟਰੋਲ ਵਾਲੀ ਕਾਰ ਹੋਵੇ, ਉਹਦੇ ਵਿੱਚ ਕੋਈ ਚਾਰ ਬੰਦੇ ਬੈਠੇ ਹੋਣ, ਤਾਂ ਆਹ ਦੇਖੋ, ਆਹ ਦੇਖੋ ਤੁਸੀਂ, ਹੁਣ ਅੱਗ ਲੱਗੀ ਆ, ਸਵਾਰੀਆਂ ਕੋਲ ਉਤਰ ਰਹੀਆਂ, ਲਓ ਦੇਖੋ। ਤਾਂ ਇਹ ਕੀ ਹੈ? ਇਹ ਆਹ ਦੇਖੋ ਜੀ, ਸਕੂਟਰੀ ਲੰਘ ਰਹੀ ਹੈ। ਤੇ ਜੇ ਹੁਣ ਇਹ ਸਕੂਟਰੀ ਨੂੰ ਅੱਗ ਲੱਗ ਜੇ ਪੈਟਰੋਲ ਵਾਲੀ ਨੂੰ, ਤੇ ਦੱਸੋ ਜ਼ਿੰਮੇਵਾਰ ਕੌਣ ਆ? ਗੱਲਾਂ ਨਿੱਕੀਆਂ ਨਿੱਕੀਆਂ ਹੁੰਦੀਆਂ, ਪਰ ਹਾਦਸੇ ਬਾਅਦ ਚ ਵੱਡੇ ਹੋ ਜਾਂਦੇ ਆ। ਤਾਂ ਇਸੇ ਕਰਕੇ ਸਾਡਾ ਫਰਜ਼ ਹੈਗਾ ਕਰਨਾ, ਬਾਕੀ ਦੇਖਣਾ ਲੋਕਾਂ ਨੇ। ਲਓ ਜੀ, ਹੁਣੇ ਹੁਣੇ ਮੈਂ ਜੀਰਾ ਗੇਟ ਜਿਹੜੀ ਤੁਹਾਨੂੰ ਅੱਗ ਦਿਖਾਈ ਆ, ਤੇ ਉਹਦੇ ਨਾਲ ਤੁਸੀਂ ਆਹ ਦੇਖ ਲਓ, ਉੱਤੇ ਤਾਰਾਂ ਨੇ, ਨਾਲ ਦੁਕਾਨ ਆ, ਤੇ ਐਵੇਂ ਹੀ ਅੱਗਾਂ ਲੱਗ ਜਾਂਦੀਆਂ। ਸ਼ਰੇਆਮ ਅੱਗ ਲੱਗਦੀ ਆ ਤੇ ਇਹ ਤਾਰਾਂ ਨੂੰ ਅੱਗ ਲੱਗ ਸਕਦੀ ਆ, ਇੱਥੇ ਵੀ ਰੋਕਣ ਵਾਲਾ ਕੋਈ ਨਹੀਂ। ਹੁਣੇ ਹੁਣੇ ਜਿਹੜੀ ਆਪਾਂ ਪਿਛਲੀ ਛੋਟੀ ਵੀਡੀਓ ਦੇਖੀ ਜਿਹਦੇ ਚ ਥੋੜੀ ਅੱਗ ਲੱਗੀ ਸੀ, ਤਾਂ ਹੁਣ ਜਿਹੜੀ ਅੱਗ ਆ ਦੇਖੋ ਭਾਂਬੜ ਮੱਚਦਾ ਪਿਆ, ਪਰ ਇੱਥੇ ਪੁੱਛਣ ਵਾਲਾ ਕੋਈ ਨਹੀਂ। ਹੁਣ ਇਹਦਾ ਦੋਸ਼ੀ ਕੌਣ ਆ? ਕੀ ਇੱਥੇ ਭਗਵੰਤ ਮਾਨ ਮੁੱਖ ਮੰਤਰੀ ਨੇ ਅੱਗ ਲਵਾਈ ਆ ਜਾਂ ਫਿਰੋਜ਼ਪੁਰ ਦੇ ਐਮਐਲਏ ਨੇ ਲਵਾਈ ਆ? ਤਾਂ ਕੁਝ ਥੋੜੀਆਂ ਬਹੁਤੀਆਂ ਜ਼ਿੰਮੇਵਾਰੀਆਂ ਆਪਣੀਆਂ ਵੀ ਬਣਦੀਆਂ ਨੇ ਕਿ ਅਸੀਂ ਇਹ ਚ- ਅੱਗਾਂ ਜਿਹੜੀਆਂ ਕਿਤੇ ਬਾਹਰ ਲਿਜਾ ਕੇ ਜਿੱਥੇ ਯੋਗ ਥਾਂ ਹੈ ਉੱਥੇ ਜਾ ਕੇ ਇਸ ਚੀਜ਼ ਨੂੰ ਜਿਹੜੀ ਵੀ ਹੈਗੀ ਆ ਉਹਨੂੰ ਸਾੜੀਏ। ਆ।